ਲਓ ਜੀ, ਸਤਿ ਸ਼੍ਰੀ ਅਕਾਲ। ਸਵੇਰ ਦਾ ਟਾਈਮ ਵੱਜ ਚੁੱਕੇ ਆ ਸਾਢੇ ਨੌ ਤੇ ਆਪਾਂ ਚੱਲੇ ਅੰਮ੍ਰਿਤਸਰ। ਮੈਂ ਕਿਹਾ ਚਾਹ ਪੀ ਜਾਂਦੇ ਆ, ਨਾਲ ਪਿੰਨੀਆਂ ਤਾਂ ਖਤਮ ਹੋ ਗਿਆ, ਮਸਾਲਾ ਜਿਹਾ ਰਹਿ ਗਿਆ ਪਿੰਨੀਆਂ ਦਾ। ਮਸਾਲਾ ਹੀ ਕਹਿ ਦਿੰਦੇ ਨੇ।
ਗਰਮ ਮਸਾਲਾ ਨਹੀਂ, ਵੈਸੇ ਹੈ, ਵੈਸੇ ਉਹ ਹਿਸਾਬ ਆ ਜਾਂਦਾ ਗਰਮ ਮਸਾਲਾ, ਕਿਉਂਕਿ ਇਹ 'ਚ ਗਰਮ ਚੀਜ਼ਾਂ ਪੈਂਦੀਆਂ, ਇਹ ਵੀ ਗਰਮ ਮਸਾਲਾ, ਤੇ ਜਿਹੜਾ ਅਸੀਂ ਸਬਜ਼ੀ 'ਚ ਪਾਉਂਦੇ ਆ ਉਹ ਵੀ ਗਰਮ ਮਸਾਲਾ।
ਹੂੰ ਹੂੰ। ਆ ਚਾਹ ਪੀ ਲਓ ਗਰਮਾ ਗਰਮ, ਠੰਡ ਬਹੁਤ ਜ਼ਿਆਦਾ। ਹਰ ਫਤਿਹ ਨੂੰ ਰੈਸਟ ਕਰਨ ਦੇ, ਸੁੱਤਾ ਅਜੇ, ਸੌਣ ਦੋ ਵਜੇ ਨੂੰ। ਵੀਹ ਜਣਿਆਂ ਤੱਕ ਦਾ ਤੇ ਰਹਿ ਕਿੰਨਾ ਗਿਆ ਉੱਥੇ ਹੈ?
ਹੈ। ਨਹੀਂ ਨਹੀਂ, ਗਾ- ਗਾਜਰਾਂ ਨਹੀਂ ਕਿਲੋ ਲਿਆਂਦੀਆਂ, ਇਹਦੇ ਵਿੱਚ ਸਾਰਾ ਟੱਬਰ ਕਹਿੰਦਾ ਗਜਰੇਲਾ ਮੈਨੂੰ ਵੀ ਕੌਲੀ ਭੇਜਦੀ, ਮੈਨੂੰ ਵੀ ਕੌਲੀ ਭੇਜਦੀ।
ਅੱਧਾ ਕਿਲੋ ਆ।
ਅੱਧਾ ਕਿਲੋ ਹੀ ਤੁਹਾਡਾ ਭਲਾ ਜਿਹਦੇ ਵਿੱਚ ਮੈਂ ਬਣਿਆ ਇੰਨਾ ਬਣਾ ਫਿਰ।
ਥੋੜਾ ਜਿਹਾ ਬਣਿਆ ਤਾਂ ਕੋਈ ਨਹੀਂ, ਖਾਓ ਤੁਸੀਂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਹਾ ਮੇਰੇ ਮਾਮੂ।
ਚੱਲ ਟਾਈਮ।
ਲੈ ਵੀ ਆਪਾਂ ਚੱਲੇ ਅੰਮ੍ਰਿਤਸਰ, ਮੈਂ ਤੇ ਦੀਪ। ਆਪਾਂ ਨੂੰ ਕੰਮ ਆ ਕੋਈ ਜ਼ਰੂਰੀ ਕੋਈ। ਇੱਧਰ ਹਾਥੀ ਘੋੜੇ ਚੱਲਣ ਡੇ ਆ ਇੱਧਰ।
ਇਹ ਘਰੇ ਰਹਿਣਗੇ ਅੱਜ।
ਕੀ ਲੱਭਣ ਡੇ ਤੁਸੀਂ? ਹਾਂਜੀ, ਕੀ ਆਂਦੇ ਜੀ?
ਹੈਲੋ, ਕੀ ਹਾਲ ਭਾਜੀ?
ਓਏ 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 ਓਏ।
ਬਸ ਠੀਕ ਠਾਕ, ਵਧੀਆ ਵਧੀਆ ਵਧੀਆ।
ਨਹੀਂ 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 ਨਹੀਂ। ਲੈ ਵੀ ਦੀਪ ਫੋਨ ਕਰਨ ਡਿਆ ਗਿਆ ਨੂੰ। ਚਲੋ ਵੀ ਚਲੋ, ਲਿਆਓ ਗਜਰੇਲਾ, ਉਹ ਪਿਆ ਸਾਡਾ ਬਣਿਆ।
ਉਹ ਆਪਣਾ ਕੀ ਦਾ ਨਾਮ ਆ, ਲੋਨ ਤੇ ਨਹੀਂ ਜੇ?
ਆ ਵੀ ਲਾਇਆ ਆਪਾਂ, ਕਿਉਂਕਿ ਥੋੜਾ ਟਾਈਮ ਲਾ ਲਈਦਾ ਦਰਵਾਜ਼ੇ ਦਰਵਾਜ਼ੇ ਖੋਲ ਕੇ। ਲੈ ਵੀ ਉਦੋਂ ਜਿੱਦਾਂ ਹਰਗੁਣ ਦਾ ਬਰਥਡੇ ਸੀ ਤੇ ਆਹ ਸਾਡੀ ਗੱਡੀ ਦਾ ਥੋੜਾ ਨੁਕਸਾਨ ਹੋ ਗਿਆ, ਬਾਈਕ ਵੱਜੀ ਇੱਧਰੋਂ, ਪਰ ਉਹਦਾ ਬਚਾਅ ਹੋ ਗਿਆ ਵੀਰ ਦਾ ਵੀ। ਧੁੰਦ ਬੜੀ ਸੀ ਤੇ ਉਹਨੂੰ ਪਤਾ ਨਹੀਂ ਲੱਗਣ ਡਿਆ ਉਹਨੂੰ, ਤੇ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ ਤੇ ਤਾਂ ਕਰਕੇ ਉੱਥੇ ਵੀ ਥੋੜਾ ਜਿਹਾ ਡਕਟ ਪਿਆ, ਪਰ ਇਹ ਵਾ ਕਿ ਥੋੜਾ ਬਚਾਅ ਹੋ ਗਿਆ। ਆ ਲਾਈਟ ਹੀ ਪਈ ਆ, ਬਾਕੀ ਚਲੋ ਬੰਦਾ ਵੀ ਬਚ ਗਿਆ, ਆਪਣਾ ਨੁਕਸਾਨ ਘੱਟ ਹੋਇਆ।
ਹਾਂ।
ਹਾਂਜੀ, ਲੈ ਵੀ ਪਹੁੰਚ ਚੱਲੇ ਆਪਾਂ। ਘਰੋਂ ਤੁਰੇ ਆਪਾਂ ਬਾਰਾਂ ਵਜੇ ਤੇ ਇੱਕ ਵੱਜ ਗਿਆ ਇੱਥੋਂ। ਲੈ ਵੀ ਆਪਾਂ ਅੱਧਾ ਘੰਟਾ ਇੱਥੇ ਰੁਕਣਾ, ਰੁਕ ਕੇ ਤੇ ਫਿਰ ਥੋੜਾ ਬਹੁਤ ਸਮਾਨ ਲੈ ਜਾਂਗੇ ਬਿਜਲੀ ਦਾ ਦੁਕਾਨ ਵਾਸਤੇ।
ਹੁਣ ਬਸ ਆ ਭਾਜੀ ਬਾਜ਼ਾਰ ਜੇ ਇਧਰੋਂ ਤੇ ਜੇ ਕੋਈ ਲੈਣਾ ਸਮਾਨ ਜੋ ਵੀ ਕਰਨਾ ਇਹਨੇ।
ਆ ਉੱਥੋਂ ਲੈ ਲਈਏ ਥੋੜਾ ਸਮਾਨ। ਲੈ ਵੀ ਇੱਥੋਂ ਲੈਣ ਲੱਗੇ ਸੰਤਰੇ। ਮੈਂ ਕਿਹਾ ਸੰਤਰੇ ਲੈ ਜਾਈਏ ਤੇ ਫਿਰ ਹਾਂ ਹੂੰ।
ਵੱਜਣੀਆਂ ਕਰਦਾ ਮੈਂ ਸੰਤਰੇ ਵਧੀਆ ਵਧੀਆ ਕਰਦੇ ਯਾਰ।
ਉਹ ਕਰਨੇ ਉੱਪਰ ਵਾਲੇ ਯਾਰ,
ਉੱਪਰ ਆ ਆ ਨਾ ਪਾਇਆ ਖੱਟੇ ਜੇ।
ਉਹ ਤੋਂ ਉੱਪਰ ਵਾਲੇ।
ਭਾਈ ਸਾਰਾ
ਨਹੀਂ ਨਹੀਂ, ਸੇਮ ਨਹੀਂ ਯਾਰ, ਉਹ ਪਾ ਉੱਪਰ ਵਾਲੇ ਪਾ ਯਾਰ,
ਇਹ ਵੀ ਆ ਆ ਆ ਆ ਉਹ ਸਹੀ ਆ।
ਉਹ ਹਰੇ ਨਹੀਂ, ਸਾਰਾ ਸੇਮ ਹੀ ਹੈਗਾ।
ਉਹ ਪਾ ਦੇ ਯਾਰ। ਠੀਕ ਆ।
ਇਹਦੀ ਡੰਡੀ ਤੋੜ ਕੇ ਲਾਈ, ਉਹ ਉਹ ਵੀ ਮੈਂ ਆਪ ਹੀ ਤੋੜਨ ਡਿਆ ਡੰਡੀਆਂ।
ਜਿਹੜੀ ਪੈਕਟ ਵਾਲੀ ਖਜੂਰ ਆ।
ਹੈਂ, ਖਾ ਕੇ ਵੇਖ ਤੂੰ ਪਹਿਲਾਂ, ਠੀਕ ਆ ਕੰਮ।
ਕਿਹੜੀ ਜੀ? ਰੁਪਏ ਦੀ ਏ। ਇਹ ਤੀਹ
ਨਾ ਯਾਰ, ਆ ਕੀ ਆ?
ਅ ਤੂੰ ਬਦਲ ਲਾ ਯਾਰ, ਤੂੰ ਬਦਲ ਲਾ ਯਾਰ।
ਭਾਈ ਛਿਲਕਾ ਹੀ ਹੁੰਦਾ ਵਾ, ਅੰਦਰੋਂ ਉਹੀ ਨਿਕਲਣਾ ਵਾ।
ਉਹ ਵੱਡੇ ਪਾਉਣੇ ਸੀ ਯਾਰ ਸਗੋਂ।
ਉਹ ਪਾ ਲਓ, ਵੱਡੇ ਪਾ
ਮੈਂ ਤਾਂ ਕਹਿੰਦਾ ਉਹ ਪਾ ਯਾਰ ਦੀਪੂ ਯਾਰ, ਕਿ ਨਹੀਂ?
ਆ ਉਹ ਪਾ ਦੇ ਯਾਰ, ਆ ਆ ਤਿੰਨ ਆ ਆ ਤਿੰਨ ਪੀਸ ਬਹੁਤੇ ਮਾੜੇ, ਸਹੀ ਗੱਲ ਹੈ ਯਾਰ। ਆ ਆ ਤਿੰਨ ਪੀਸ।
ਕਰਦੇ ਯਾਰ ਕਰਦੇ। ਆਪਾਂ ਖਲੋਤੇ ਆ ਚੌਂਕ 'ਚ ਤੇ ਹੁਣ ਚੱਲੇ ਆ ਘਰ। ਮੈਂ ਕਿਹਾ ਫ- ਫਲ ਮੈਂ ਕਿਹਾ ਫਲ ਫਰੂਟ ਲੈ ਜਾਈਏ, ਫਿਰ ਜਾਂਦੇ ਹਾਂ।
ਇਹ ਕਿਹੜਾ ਚੌਂਕ ਭਲਾ? ਇਹ ਖੰਡ ਵਾਲਾ ਚੌਂਕ।
ਖੰਡ ਵਾਲਾ ਚੌਂਕ ਆ ਗਿਆ ਜੀ। ਚਲੋ ਲੈ, ਪੰਦਰਾਂ ਵੀਹ ਮਿੰਟ ਹੋ ਗਏ ਸਾਨੂੰ ਖਲੋਤੇ ਆ ਇੱਥੇ, ਟ੍ਰੈਫਿਕ ਬਹੁਤ ਜ਼ਿਆਦਾ।
ਪਹੁੰਚ ਗਏ ਆ, ਗੱਡੀ ਲਾਤੀ ਆ ਬਾਹਰ। ਬਸ ਠੀਕ ਆ, ਗੱਡੀ ਲਾਉਣਾ ਥੋੜ੍ਹਾ ਜਿਹਾ ਔਖਾ ਵਾ ਕਿਉਂਕਿ ਸ਼ਹਿਰਾਂ ਦੇ ਵਿੱਚ ਗਲੀਆਂ 'ਚ ਗੱਡੀ ਲੱਗਦੀ ਨਾ, ਅੰਦਰ ਤੇ ਘੱਟ ਹੀ ਲਾਉਂਦੇ ਲੋਕੀ, ਬਾਹਰ ਹੀ ਲਾ ਛੱਡਦੇ। ਲੈ ਵੀ ਚੱਲ ਪਏ ਆ ਉੱਥੋਂ ਆਪਾਂ। ਗੁਰਦੁਆਰਾ ਸਾਹਿਬ ਰੁਕੇ ਸੀ, ਲੰਗਰ ਪਾਣੀ ਛਕ ਕੇ ਤੇ ਤੁਰ ਪਏ ਹੁਣ। ਤੇ ਹੁਣ ਜਾਣਾ ਵਾ ਹਾਲ ਗੇਟ। ਉੱਥੋਂ ਮੈਂ ਕਿਹਾ ਦੁਕਾਨ ਵਾਸਤੇ ਥੋੜ੍ਹੀਆਂ ਉਹ ਲਾਈਟਾਂ ਲੂਟਾਂ ਲੈ ਚੱਲਦੇ ਆ, ਕਿਉਂਕਿ ਅੰਮ੍ਰਿਤਸਰ ਦਾ ਤੇ ਬਟਾਲੇ ਦਾ ਬੜਾ ਫਰਕ ਵਾ ਰੇਟ ਦਾ, ਤੇ ਤਾਂ ਕਰਕੇ ਫਿਰ ਅੰਮ੍ਰਿਤਸਰ ਮੈਂ ਕਿਹਾ ਲਾਈਟਾਂ ਲੂਟਾਂ ਲੈ ਚੱਲਦੇ ਆ।
ਪੰਜ ਕੁ ਮਿੰਟ ਚ ਆ ਗਿਆ ਮੈਂ।
ਆਪਾਂ ਪਹੁੰਚ ਗਏ ਹਾਲ ਗੇਟ।
ਅਸੀਂ ਇੱਧਰ ਸਾਈਡ ਜਾਣਾ ਸੱਚ, ਹਾਂ ਅਸੀਂ ਇੱਧਰ ਜਾਣਾ ਇੱਧਰ।
ਉਧਰ ਵੀ ਹੈਗੀਆਂ ਦੁਕਾਨਾਂ ਪਰਲੀ ਸਾਈਡ।
ਉਹ ਨਹੀਂ ਉਧਰ ਮੈਂ ਇੱਧਰੋਂ ਸਾਰਾ ਘੁੰਮ ਆਇਆ ਭਾਜੀ, ਉਹ ਕਹਿੰਦੇ ਹੋਲਸੇਲ ਦੁਕਾਨ ਇੱਧਰ ਹੈ ਨਹੀਂ ਆ।
ਅੱਛਾ,
ਹਾਂ ਇੱਧਰ ਸਾਈਡ ਹੈਗੀ ਆ, ਇੱਧਰ ਮੈਂ ਸਾਰਾ ਅੰਦਰ ਗਿਆ ਵਾਂ।
ਓਹੋ ਠੀਕ। ਉਹ
ਇੱਧਰ ਬਾਅਦ ਚ ਜਾਵਾਂਗਾ ਨਾ ਅੰਦਰ ਜਦੋਂ ਉਹ ਲਿਆਉਣਾ, ਤੁਸੀਂ ਕਹਿਣਾ ਮੈਟ ਮੂਟ ਜਾਂ ਕੀ ਲਿਆਉਣਾ ਆ।
ਉਹ ਮੈਂ ਕਿਹਾ ਆਇਆ ਚਲ ਹੁਣ ਗੇੜਾ ਬਾਰ ਬਾਰ ਕੀ ਮਾਰਨਾ ਵਾ, ਲੈ ਚੱਲ ਮੁੜ ਕੇ ਬਾਹਰ ਵੇ।
ਆਹ ਭਾਜੀ ਕਹਿੰਦੇ ਸਦਮਾ ਹੁੰਦਾ ਸੀ ਆਹ ਜਿਹੜਾ ਆ ਆ ਹਾਂਜੀ ਹਾਂਜੀ,
ਆਹ ਵਾਲਾ ਇਹ ਖੰਡਰ ਹੀ ਬਣ ਗਿਆ ਹੁਣ ਤੇ।
ਹੁਣ ਨਹੀਂ ਚੱਲਦਾ ਚੱਲਦਾ।
ਚਲੋ ਕੋਈ ਗੱਲ ਨਹੀਂ,
ਆ ਮੈਂ ਮੈਨੂੰ ਲੱਗਦਾ ਟਾਂਗਾ ਜਾਂ ਆਡਾ ਰਕਸ਼ਾ ਹੀ
ਐਂ ਦੇ ਉੱਤੋਂ ਦੀ ਘੁੰਮ ਕੇ ਜਾਣਾ।
ਨਹੀਂ। ਹਾਂ ਬਸ ਇੱਥੇ ਸਾਈਡ ਤੇ ਗੱਡੀ ਲਾਣੀ, ਨੁੱਕਰ ਤੇ ਦੁਕਾਨ ਆ, ਇੱਥੇ ਲਾ ਦੇਣੀ, ਅੰਦਰ ਨਹੀਂ ਜਾਣਾ, ਉਹ ਫਿਰ ਮੁੜ ਕੇ ਗੱਡੀ ਨਹੀਂ ਲੱਗਦੀ ਯਾਰ।
ਇਹ ਕਿੱਥੇ ਲਾਈਟਾਂ ਵਾਲੇ ਚੱਲੇ ਆ? ਲਾਈਟਾਂ ਵੱਲ।
ਹਾਂ ਲਾਈਟਾਂ ਵਾਲੇ ਆ, ਬਿਜਲੀ ਦਾ ਸਮਾਨ ਲੈਣਾ।
ਅੱਛਾ, ਧਿਆਨ ਨਾਲ ਧਿਆਨ ਨਾਲ, ਇੱਧਰ ਗੱਡੀ ਲੱਗੀ। ਠੀਕ ਆ, ਇਹਦੇ ਬੰਨੇ ਕਚਹਿਰੀ ਹੈ, ਲੋਕ ਵਿਰਸਾ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਆ ਕਹਿੰਦੇ।
ਅੱਛਾ, ਅੰਦਰ ਜਾਣ ਅੰਦਰ ਜਾਣ ਦਾ ਹੋਣਾ ਸਿਸਟਮ ਅਜੇ ਕੋਈ, ਹਨਾ?
ਅੰਦਰ ਜਾਂਦੇ ਆ, ਜਾਂਦੇ
ਟਿਕਟ ਟੁਕਟ ਲੱਗਦੀ ਨੀ ਕੋਈ, ਟਿਕਟ ਹੋਣੀ ਅੰਦਰ ਜਾਣ ਵਾਸਤੇ।
ਪਤਾ ਨਹੀਂ ਕਿ ਪੈਸੇ ਪੂਸੇ ਲੈਂਦੇ ਹੀ ਹੋਣਗੇ, ਮੇਰੇ ਹਿਸਾਬ ਨਾਲ ਤਾਂ ਲੈਂਦੇ ਹੀ ਪੈਸੇ।
ਉਹ ਟਿਕਟ ਟੁਕਟ ਹੋਏਗੀ ਕੋਈ ਨਾ ਕੋਈ। ਆ ਦੁਕਾਨ। ਚਲੋ ਵੀ ਚਲੋ ਚਲੋ ਵੀ ਪਿੱਛੋਂ ਲਾਈਟਾਂ। ਸਤਿ ਸ਼੍ਰੀ ਅਕਾਲ, ਕੀ ਹਾਲ?
ਹਾਂਜੀ ਸਰ, ਕੀ ਹੁਕਮ ਹੈ? ਚਾਹ ਬਣੀ ਆ?
ਬਹਿ ਜਾਓ।
ਹਾਂਜੀ ਨਾ ਨਾ ਚਾਹ ਨਹੀਂ, ਬੈ- ਬੈਠੋ ਬੈਠੋ।
ਚਾਹ ਬਣੀ ਚਾਹ? ਹਾਂ
ਲੈਣਾ ਹੈ ਬਿਜਲੀ ਦਾ ਸਮਾਨ।
ਯਾ ਵਾਧੂ ਘੱਟ ਪਾਉਣ ਦਾ ਫਾਇਦਾ ਕੀ ਆ? ਜੇ ਪਾਉਣੇ ਦੇ ਪੈ ਜਾਣੀ।
ਇਦਾਂ ਬੜਾ ਜਿਹੜੇ ਮੈਂ ਲੱਗੇ ਸੀ ਨਾ ਉੱਤੇ, ਇਦਾਂ ਬਲਬ ਲੱਗੇ ਜਿਵੇਂ ਉੱਤੇ
ਹੈਂ
ਉਹ ਪੈਸੇ ਪੰਦਰਾਂ ਸੌ ਰੁਪਏ ਪੈ ਜਾਣਾ ਕੱਟਣਾ।
ਆਹੋ
ਖੋਲ ਲੈਂਦੇ ਮਾੜਾ ਜਿਹਾ ਦੇਖ ਲੈਂਦੇ।
ਆਹੋ ਮੈਂ ਕਹਿੰਦੇ
ਉਹ ਲੂਮੀਨਸ ਦਾ ਇਨਵਰਟਰ ਆ।
ਹੂੰ ਆਹੋ
ਆਹ ਵਾਲਾ ਕਹਿੰਦੇ
ਜਾਣ ਦੇ ਜਾਂ ਥੋੜਾ ਜਿਹਾ
ਆਹ ਤੇ ਉਹ ਲੱਗਦਾ ਜੇ ਬੈਂਡ ਵਾਜਣੇ ਛਿੰਛਣਾ ਜਿਹਾ ਨਹੀਂ ਫੜਿਆ ਹੁੰਦਾ।
ਕਿੰਨੇ ਵਾਟ ਦਾ ਇਹ?
ਠੀਕ ਹੈ ਕਿ ਨਹੀਂ?
ਪਤਾ ਨਹੀਂ ਇੱਥੇ ਲਿਖਿਆ ਹੋਣਾ ਪੰਜਾਹ ਵਾਟ।
ਇਹ ਕਿੰਨੇ ਵਾਟ ਦਾ? ਬਹੁਤ ਲਾਈਟ ਵਾਲੀ
ਡੱਬਾ ਖਬਰ ਤੈਨੂੰ
ਹੂੰ
ਕਿੰਨੇ ਘੱਟ ਦੋ ਘੱਟ ਆ, ਦੋ ਠੀਕ ਨੇ ਬਾਅਦ।
ਦੋ ਤਿੰਨ ਵਾਰੀ ਲਾਤਾ ਫੋਨ, ਤੁਸੀਂ ਲਾਓ ਯਾਰ।
ਯਾਰ ਲਾਈਟ ਲਈ ਹੈ, ਸਰਚ ਲਾਈਟ ਪੰਜਾਹ ਵਾਟ ਦੀ। ਠੀਕ ਆ।
ਆਹੋ, ਤੇ ਉਹ ਇਹਦੇ ਵੱਲ ਵੇਖ ਕੇ ਚੇਤਾ ਆਇਆ, ਰਹਿ ਗਿਆ ਸਾਡਾ ਸਮਾਨ।
ਓਹੋ ਸਹੀ ਗੱਲ, ਉਹ ਉਹਨੂੰ ਤੇ ਫੋਨ ਕਰਨ।
ਇਹਨੇ ਪੁੱਛਣਾ ਭਾਜੀ ਇਹ ਇਹਦੇ ਨਾਲ ਦੀ ਫੋਮ ਜੀ ਕਿੱਥੋਂ ਮਿਲੂਗੀ ਇਹਦੇ ਨਾਲ ਦੀ?
ਉਹ ਮੈਂ ਤੇ ਮੰਗਾਈ ਨਹੀਂ ਕਦੀ। ਉਹ ਇੱਥੋਂ ਬੱਗਿਆਂ ਦਾ ਕਟਰ ਮਿਲ ਜਾਣੀ ਆ ਵੀ ਤੁਹਾਨੂੰ ਮਿਲ ਜਾਣੀ। ਕੀ ਕਰਨੀ ਆ?
ਅੱਛਾ ਅੱਛਾ,
ਇਹ ਚਾਹੀਦੀ ਜੀ,
ਕਿੰਨੇ ਕੁ
ਚਾਹੀਦੀ ਹੈ ਯਾਰ।
ਚਾਹੀਦੇ ਕੋਈ ਦਸ ਬਾਰਾਂ ਪੀਸ ਨੇੜੇ।
ਐਡੇ ਐਡੇ
ਲੈ ਵੀ ਲੈ, ਲਾਈਟ ਜਗ ਗਈ ਹੈ, ਬਹੁਤ ਘੈਂਟ।
ਅੱਛਾ, ਤਾਂ ਉਹਨੂੰ ਮੈਂ ਕਹਿੰਦਾ
ਲੈ ਬੰਦ ਹੋ ਗਈ? ਨਹੀਂ ਜਾਗੀ
ਇਹ ਤਾਂ ਭਾਈ ਪੀਲੀ ਆ ਯਾਰ,
ਪਾਪਾ ਉਹਨੂੰ ਮੈਂ ਟੂਬਾ ਪੱਕੇ ਬੰਦ ਕਰਕੇ ਲਿਆ ਕੋਈ ਮੈਂ ਨੈਚੁਰਲ ਨੈਚੁਰਲ
ਨਹੀਂ ਨਹੀਂ, ਇਹ ਸਹੀ ਹੈ, ਸਹੀ ਹੈ ਡਬਲ।
ਪੀਲੀ ਨਹੀਂ ਚਿੱਟੀ ਚਾਹੀਦੀ ਯਾਰ।
ਨੈਚੁਰਲ। ਚਲੋ ਠੀਕ ਹੈ, ਮੈਂ ਕਰਦਾ ਗੱਲ ਉਹਦੇ ਨਾਲ।
ਮੇਰੀ ਗੱਲ ਉਹਨੇ
ਲੈ ਵੀ ਸਮਾਨ ਲੈ ਲਿਆ ਥੋੜਾ ਬਹੁਤ, ਆ ਦੋ ਚਾਰ ਟਿਊਬਾਂ ਲਈਆਂ, ਬਾਕੀ ਮੈਂ ਕਿਹਾ ਚਲੋ ਬਟਾਲੇ ਤੋਂ ਲੈ ਲਾਂਗੇ।
ਬਾਬਾ ਟਾਈਮ ਲਾਤਾ ਇਹਨਾਂ ਨੇ।
ਬਹੁਤ ਟਾਈਮ ਲੱਗ ਗਿਆ, ਬਹੁਤ ਜ਼ਿਆਦਾ।
ਉਹਦਾ ਰੇਟ ਮਾੜਾ ਦੱਸ ਦਿੰਦੇ ਟਰੈਕ ਲਾਈਟਾਂ ਦਾ, ਤੇ ਇੰਨਾ ਟਾਈਮ ਨਹੀਂ ਲੱਗਣਾ।
ਉਹਨਾਂ ਦਾ ਕਲਰ ਪੀਲਾ ਜਿਹਾ, ਇਹ ਸੁੱਤਰ ਨਹੀਂ ਆਏਗਾ। ਮੜਪੋ ਮੜਪੋ ਟਾਈਮ ਨਾਲ ਹੀ। ਚਲੋ ਚਲੋ ਚਲੋ, ਅਤੇ ਗੱਡੀ ਲਾ ਗਿਆ ਹੋਟਲ ਦੇ ਸਾਹਮਣੇ। ਹਾਲ ਗੇਟ ਦੇ ਅੰਦਰ ਆਪਾਂ ਆ ਗਏ ਹਾਂ।
ਓਏ ਅਸੀਂ ਆਏ ਮੈਟ ਦੇਖਣ ਵਾਸਤੇ। ਕਿਹੜਾ ਗ੍ਰੇ ਭਾਜੀ?
ਆਹ ਥੋੜਾ ਵਧੀਆ ਲੱਗਣ ਡਿਆ।
ਕਿਹੜਾ ਭਲਾ? ਗ੍ਰੇ ਲੈ ਲਓ। ਹਾਂ, ਗ੍ਰੇ ਸੋਹਣਾ ਵੈਸੇ। ਇਹ ਲੈ ਲਓ, ਹਮ, ਇਹ ਲੈ ਲਓ,
ਓਏ
ਹੂੰ ਤੇਰਾ ਟਾਈਮ ਹੀ ਖਰਾਬ ਕੀਤਾ ਹਨਾ ਹਨਾ।
ਇਹ ਲੈ ਲਓ। ਉਹ ਨਾ ਕੋਈ ਗੱਲ ਨਹੀਂ ਯਾਰ, ਕਿਹੜੀ ਗੱਲ।
ਮੈਂ ਕਿਹਾ ਆਇਆ ਚੱਲ ਗੇੜਾ ਵੱਜਾ ਤੇ ਲੈ ਚੱਲਦੇ ਸਮਾਨ ਸਾਰੇ।
ਤੁਸੀਂ ਤੁਸੀਂ ਮੇਰੇ ਨਾਲ ਖੜਦੇ ਰਹੇ ਹੋ। ਸਿੰਕ ਵੇਖੋ ਤੁਸੀਂ ਕਿੰਨਾ ਸ਼ਾਨਦਾਰ ਹੈ। ਕਿਰਨ ਨੇ ਆਖਣਾ ਹੁਣੇ ਲੈ ਚੱਲੀਏ। ਆਓ ਵੇਖੋ ਅੰਦਰ ਗੋਲਡਨ
ਉਹ ਫੋਨ ਕਰਨ ਡੇ, ਕਹਿੰਦੇ ਮੁੰਡਾ ਰੋਣ ਡਿਆ, ਆ ਜਾਓ, ਆਓ ਛੇਤੀ। ਮੈਂ ਕਿਹਾ ਆ ਜਾਂਦੇ ਹਾਂ।
ਕਹਦੇ ਉਹਨੂੰ ਲਵੇਟੇ ਕਾਕਣ ਦੋ ਕੰਬਲੀਆਂ ਚ।
ਕਿੱਥੇ ਆਉਣ ਡਿਆ। ਲੈ ਵੀ ਆ ਆਪਾਂ ਰੱਖ ਲਿਆ ਸੁੱਤਰ ਜਿਹਾ ਕਰਕੇ, ਪਰ ਆਉਣ ਨਹੀਂ ਡਿਆ, ਪਰ ਇਹ ਵੱਡੀ ਗੱਡੀ ਕਰਕੇ ਆ ਗਿਆ, ਨਹੀਂ ਆਪਣੀ ਗੱਡੀ 'ਚ ਨਹੀਂ ਆਉਣਾ। ਚਲੋ ਮੈਂ ਕਿਹਾ ਆਏ ਆ ਤੇ ਫਾਇਦਾ ਲੈਣਾ ਚਾਹੀਦਾ ਵਾ, ਆਏ ਆ ਮੁੜ ਕੇ ਫੇਰ ਹਮ।
ਹੋਰ ਕੀ, ਪਰ ਫਿਰ ਤੁਹਾਨੂੰ ਭਾਈ ਰੇਟ ਫਿਰ ਵੀ ਸਹੀ ਲਾਤਾ ਜੇ, ਮੈਨੂੰ ਦਸ ਰੁਪਏ ਲਾਇਆ ਸੀ।
ਆਇਆ।
ਹੋਰ ਕੀ, ਮੈਂ ਗਾੜੀ ਮੈਂ ਕਿਹਾ ਨਹੀਂ ਹੋਰ ਘਟਾ ਲਓ, ਕਹਿੰਦੇ ਵੀ ਹੋਰ ਕਿਤੇ ਲੈ ਲਓ, ਉਦੋਂ ਇਦਾਂ ਪੂਏ ਸੀ।
ਮੈਂ ਕਿਹਾ ਖਾਲੀ ਵੀ ਜਾਣਾ, ਚੱਲ ਥੋੜਾ ਬਹੁਤ ਸਮਾਨ ਲੈ ਚੱਲਦੇ ਹਾਂ। ਵਧੀਆ ਆ ਗਿਆ, ਸੂਤ ਸੂਤਰ ਆ ਗਿਆ ਕੰਮ ਸਾਡਾ।
ਚਲੋ ਸਹੀ ਹੈ। ਆਹ ਕਲਰ ਤੁਸੀਂ ਚੰਗਾ ਪਸੰਦ ਕੀਤਾ ਉਹਦਾ ਗ੍ਰੇ। ਨਹੀਂ ਸਹੀ ਆ ਕਲਰ, ਕਲਰ ਸੋਹਣਾ ਭਾਜੀ, ਮਜ਼ਾਕ ਨਹੀਂ, ਕਲਰ ਬਹੁਤ ਸੋਹਣਾ ਪਸੰਦ ਕਰ ਲਿਆ।
ਮੈਂ ਤੇ ਫੋਟੋ ਪਾਉਣ ਡਿਆ ਕਿਰਨ ਤੇ ਕਿਰਨ ਗਾੜੀਆਂ ਚੁੱਕਣ ਨਹੀਂ ਡਈ ਫੋਨ ਅਜੇ। ਹਾਲ ਗੇਟ ਤੋਂ ਨਿਕਲੇ ਹੁਣ ਆਪਾਂ, ਮਿਲਦੇ ਫਿਰ ਤੁਹਾਨੂੰ ਘਰ ਜਾ ਕੇ। ਸੰਤਰਾ ਖਾਣਾ ਹੋਰ?
ਹਮ।
ਆ ਵੀ ਟੋਲ ਤੇ ਪਹੁੰਚ ਗਏ। ਵਾਪਸੀ ਆਉਂਦਿਆਂ ਟਾਈਮ ਹੋ ਗਿਆ ਸਾਢੇ ਪੰਜ ਦਾ, ਗਿਆਰਾਂ ਬਾਰਾਂ ਵਜੇ ਗਏ ਸੀ ਘਰੋਂ। ਲੈ ਵੀ ਪਹੁੰਚ ਗਏ ਹਾਂ ਬਟਾਲੇ, ਵਿਸ਼ਵਕਰਮਾ ਚੌਂਕ ਆ ਗਏ ਆਪਾਂ। ਆ ਕੇ ਵੇਖਣ ਡਏ, ਪਹੁੰਚ ਗਏ ਸੀ ਘਰ। ਹਾਂਜੀ ਦੋਸਤੋ, ਹਾਂਜੀ ਦੋਸਤੋ, ਕੀ ਹਾਲ ਚਾਲ? ਕਿਉਂ ਇਆਂ ਕਰਦਾ ਸੀ ਮੰਮੀ, ਚੁੱਪ ਨਹੀਂ ਹੁੰਦੀ? ਓਏ ਓਏ ਓਏ। ਲੈ ਵੀ ਟਾਈਮ ਹੋ ਗਿਆ ਸੱਤ ਵਜੇ ਦਾ ਸ਼ਾਮ ਦਾ, ਤੇ ਮੈਂ ਹੁਣ ਚੱਲਿਆ ਵਾਂ ਆਪਣੇ ਵਾਸਤੇ ਬੂਟ ਜਿਹੇ ਲੈਣ ਵਾਸਤੇ। ਮੈਂ ਕਿਹਾ ਚਲੋ ਸਵੇਰੇ ਵਿਆਹ ਵਾ ਤੇ ਲੈ ਆਉਂਦੇ ਆ।
ਤੇ ਫਿਰ ਰਸਤੇ 'ਚ ਲੱਗੇ ਸੀ ਲਿਆਉਣ ਤੇ ਫਿਰ ਉਹ ਟਾਈਮ ਨਹੀਂ ਹੈ ਕਿਉਂਕਿ ਹਰ ਫਤਿਹ ਰੋਣ ਡਿਆ ਸੀ, ਕਹਿੰਦੇ ਕਹਿੰਦੀ ਆ ਤੁਹਾਨੂੰ ਪਤਾ ਹੀ ਇਕੱਲੇ ਵਾਸਤੇ ਬੜਾ ਔਖਾ ਹੁੰਦਾ ਹਨਾ ਬੱਚਾ ਸਾਂਭਣਾ, ਤਾਂ ਕਰਕੇ ਆਪਾਂ ਛੇਤੀ ਛੇਤੀ ਫਿਰ ਉੱਥੋਂ ਆ ਗਏ ਸਿੱਧਾ ਹੀ, ਤੇ ਨਹੀਂ ਤੇ ਉੱਥੋਂ ਲੈ ਆਉਂਦੇ ਰਾਹ 'ਚੋਂ ਹੀ ਬੂਟ। ਮੈਂ ਕਿਹਾ ਲੈ ਆਉਂਦੇ ਚਲੋ ਪਾਉਣ ਵਾਸਤੇ। ਵੈਸੇ ਹੈਗੇ ਤੇ ਸਹੀ ਮੇਰੇ ਕੋਲ ਬੂਟ ਸਪੋਰਟਸ ਦੇ ਆ, ਪਰ ਚੰਡੀਗੜ੍ਹੋਂ ਲਿਆਂਦੇ ਸੀ। ਮੈਂ ਕਿਹਾ ਉਹ ਚਲੋ ਉਹ ਚੱਲਣੇ ਨਹੀਂ ਨਾਲ, ਚਲੋ ਦੂਜੇ ਲੈ ਆਉਂਦੇ ਆ ਜਿਹੜੇ ਪੈਂਟ ਕੋਟ ਨਾਲ ਚੱਲਦੇ ਆ ਹਨਾ ਨਾਲੇ। ਚਲੋ ਚਲੋ ਫਿਰ ਤੁਹਾਨੂੰ ਮਿਲਦੇ ਆ ਜਾ ਕੇ, ਲੈ ਆਈਏ, ਜੁੜੇ ਰਹੋ ਫਿਰ ਵਲੌਗ ਦੇ ਨਾਲ। ਭਾਜੀ ਹੁਣਾਂ ਕੋਲ ਪਹੁੰਚ ਗਏ ਫਿਰ ਆਪਾਂ ਉਮਰਪੁਰੇ। ਆ ਵਿਖਾਈ ਯਾਰ। ਹੂੰ ਆਈ ਵਧੀਆ ਵੈਸੇ ਤੇ। ਤੇ ਦੂਜੇ ਹੈਗੇ ਆ ਕੇ ਵੇਖੀਏ ਹੁਣ, ਵੇਖਦੇ ਹਾਂ।
ਮੈਂ ਖਿੱਚਦਾ ਨਾ ਫੋਟੋ, ਤੁਹਾਨੂੰ ਤੁਹਾਡੇ ਕੋਲ ਥੋੜੀ ਖਿੱਚੀ ਜਾਣੀ ਇੱਧਰ ਨੂੰ।
ਨਹੀਂ ਠੀਕ, ਬੂਟ ਲੈ ਲਏ ਆ, ਹੁਣ ਚੱਲੀਏ ਘਰ ਨੂੰ ਵਾਪਸ। ਚਲੋ ਠੀਕ ਆ ਭਾਜੀ, ਮਿਹਰਬਾਨੀ ਤੁਹਾਡੀ ਬਹੁਤ।
ਠੀਕ ਭਾਜੀ।
ਲੈ ਵੀ ਪਹੁੰਚ ਗਏ ਆ ਘਰ ਤੇ ਕਾਕੇ ਦਾ ਦੁੱਧ ਵੀ ਲੈ ਕੇ ਆਇਆ। ਆਹ ਚ ਕੀ ਡੱਬੀ ਚ? ਡੱਬੀ ਨਹੀਂ ਖੁੱਲਣ ਡਈ।
ਸਰਗਮ ਦੀ ਸਬਜ਼ੀ ਡੈਡੀ ਦੇ ਕੇ ਗਏ ਨੀ ਸਵੇਰੇ।
ਹੂੰ ਖੋਲਦਾ। ਫਤਿਹ ਦੇ ਕੱਪੜੇ ਪਏ ਆ ਇੱਥੇ ਸੁੱਕਣੇ, ਕਿਉਂਕਿ ਉੱਪਰ ਰਾਤ ਸੁੱਕਦੇ ਰਹਿੰਦੇ ਇਦਾਂ ਹੀ। ਤੇ ਆਹ ਟਿਊਬਾਂ ਲਿਆਂਦੀਆਂ ਸੀ ਚਾਰ ਦੁਕਾਨ ਵਾਸਤੇ, ਤੇ ਇੱਕ ਥੋੜ੍ਹਾ ਬਹੁਤ ਸਮਾਨ ਬਿਜਲੀ ਦਾ, ਤੇ ਆਹ ਮੈਟ ਦਾ ਲਿਆਂਦਾ ਕਲਰ। ਇਹ ਕਿਵੇਂ ਦਾ ਲੱਗੂ ਕਲਰ ਕਰੋ ਚੈੱਕ, ਗ੍ਰੇ ਜਿਹਾ। ਚਲੋ ਵਧੀਆ ਕਲਰ
ਕਲਰ ਬਹੁਤ ਸੋਹਣਾ ਲੱਗਾ, ਇਹੋ ਕਲਰ ਨਾਲੇ ਫਰਸ਼ ਵੀ ਐਵੇਂ ਦਾ ਹੁੰਦਾ।
ਨਾਲੇ ਬੂਟ ਵੀ ਲੈ ਆਵਾਂ, ਵਿਖਾਵਾਂ ਤੈਨੂੰ। ਹਾਂਜੀ ਭੈਣ ਜੀ, ਕੀ ਹਾਲ ਜੇ?
ਇਹ ਮਤਲਬ ਉਹ ਚੈਨ ਜੀ।
ਹਰਗੁਣ, ਹਰਗੁਣ ਇਦਾਂ ਕਰਦਾ
ਅੱਛਾ ਅੱਛਾ।
ਹਰਗੁਣ ਕੀ ਹਾਲ?
ਟਿੱਕਾ ਬੰਦਾ ਨਾਲ ਲਾ ਲੈਣਾ ਈਅਰਿੰਗ ਦੀ।
ਤਾਂ ਫੁੱਫ
ਫਤਿਹ ਦੀਦੀ ਆਈ ਦੀਦੀ। ਹਰਗੁਣ ਕੌਣ ਆਈ ਹੈ? ਹਰ ਕੌਣ ਆਈ, ਕੌਣ ਆਇਆ?
ਕਿਹਦਾ ਹੈਪੀ ਬਰਥਡੇ ਦੱਸ ਦੋ।
ਆ ਵੀ
Happy birthday to to.
ਪਾਣੀ ਪੀਣਾ ਤੇ
ਹਰਗੁਣ ਨਾ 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 ਭਰਾਵਾ, ਜਿੰਨੀ ਧੁੰਦ ਆ ਤੇ ਤੁਸੀਂ ਗਰਮ ਦਾ ਨਾਂ ਨੀ ਨਾ ਲਿਆ, ਉਹ ਤੇ ਬਾਬਾ ਗੈਪ ਜਿਹਾ ਪਾਤਾ।
ਗਰਮ ਕਰਕੇ ਲੈ
ਆ ਵੀ ਕੁੜੀ ਪਰ ਉਹਦੇ ਤੇ ਰੱਖ ਕੇ ਵੇਖ।
ਲੈ ਵੀ
ਦੋਵੇਂ ਮੈਚ ਆ।
ਨਹੀਂ ਆ ਆਹ ਤੇ ਮੈਚ ਹੋ ਗਏ
ਹੈ ਜ਼ਿਆਦਾ ਕਿਹੜੇ ਤੇਰੇ ਹਿਸਾਬ ਨਾਲ ਸੋਹਣੇ?
ਮੈਨੂੰ ਤੇ ਆਹ ਜ਼ਿਆਦਾ ਸੋਹਣੀ ਲੱਗੀ।
ਹੂੰ ਹੂੰ ਸੋਹਣੀ।
ਇਹ ਵੱਡੇ
ਇਹ ਚ
ਫਿਰ ਗਾ ਗਲ ਚ ਜ਼ਿਆਦਾ ਫਿਰ ਹੈਵੀ ਆ, ਹੈਵੀ ਜਿਹਾ ਹੋ ਜਾਣਾ ਗਲ ਚ ਫਿਰ ਇਹ।
ਜ਼ਿਆਦਾ ਨਹੀਂ, ਆਪੇ ਕਹਿੰਦੇ ਆਪੇ ਕਹਿੰਦੇ ਨਿੱਕੇ ਨਿੱਕੇ ਪਾਉਣੇ ਆ।
ਤੇ ਨਾ ਪਾਓ ਗਲ ਚ।
ਪਰ ਇਹ ਫਿਰ ਕੰਨ ਨਾ ਖਿੱਚੇ ਜਾਣਗੇ ਨਾ।
ਉਹ ਤੇ ਮੈਂ ਕਹਿਣਾ ਨਿੱਕੇ ਨਿੱਕੇ ਚਾਹੀਦੇ ਆ।
ਨਹੀਂ, ਗਲ ਚ ਪਾਉਣਾ ਵਾ।
ਉਹ ਨਾ ਉਹ- ਉਹਨੂੰ ਨਹੀਂ ਦੇਣਾ, ਰਹਿਣ ਦੇ ਹਰਗੁਣ।
ਬਸ ਜੇ ਚੈਨੀ ਜੀ ਜਿਵੇਂ ਇਦਾਂ ਦੀ ਸਿੰਪਲ ਜੀ ਹੋਵੇ, ਜਿਵੇਂ ਚੈਨ ਜੀ ਕੋਈ ਪਾਵਾਂ।
ਗੋਲਡਨ ਚੈਨ ਤੇ ਆਹੋ, ਤੇ ਆ ਵੀ ਜੇ ਤਰੀ।
ਹੂੰ। ਇਹ ਜੇ ਮਤਲਬ ਹਾਂ ਮੈਂ ਪਾ ਲਾਂ ਤੇ ਨਾਲ ਉਹ ਪਾ ਲਾਂ।
ਮੈਨੂੰ ਦੇ, ਮੈਨੂੰ ਦੇ।
ਆਹੋ, ਇਸ ਤਰ੍ਹਾਂ ਹੀ ਪਾ।
ਲੈ ਵੀ ਡਿਸਕਸ਼ਨ ਚੱਲਣ ਦੀ, ਸਵੇਰੇ ਵਿਆਹ ਜਾਣਾ ਵਾ ਤੇ ਬਸ ਅਸੀਂ ਕੀ ਪਾਉਣਾ, ਉਹਨੇ ਕੀ ਪਾਉਣਾ।
ਹੂੰ, ਹਨਾ ਇਹ ਇਹ ਵੀ ਇਹ ਵੀ ਵਿਖਾਵਾਂ ਭਲਾ ਸੰਦੀਪ ਖੋਲ ਕੇ ਇਹ ਵੀ ਇਹਦੇ।
ਇਹਦੇ ਗੋਲ ਹੀ ਆ ਸਿੰਪਲ।
ਆਹ ਕੀ ਕੀਤਾ ਮੱਥੇ ਤੇ? ਮੱਥੇ ਤੇ ਕੀ ਕਰਾਇਆ ਹੈ? ਹਰਗੁਣ ਆਈ, ਹਰਗੁਣ।
ਹਾਂ।
ਫਤਿਹ ਕੌਣ ਆਇਆ? ਫਤਿਹ ਕੌਣ ਆਇਆ? ਉਧਰ ਫਤਿਹ ਕੌਣ ਆਇਆ ਵੇਖ।
ਹੂੰ, ਸੋਹਣਾ ਹੀ ਹੁੰਦਾ ਇਹ ਵੀ ਹਨਾ।
ਪੈ ਗਿਆ, ਪੈ ਗਿਆ।
ਕੀ ਲਿਆਈ, ਕੀ ਲਿਆਈ?
ਪੈ ਗਿਆ ਵੀ।
ਇਹ ਤੇ ਭਰਾਵਾ ਹਰਗੁਣ ਵੀ ਜ਼ਿਆਦਾ ਰੋਂਦਾ ਕੱਪੜੇ ਪਾਉਣ ਲੱਗਿਆ ਤੇ ਇਦਾਂ ਰੋਂਦਾ ਰੋਜ਼।
ਇਦਾਂ ਹੀ ਕਰਦਾ। ਹਰਗੁਣ ਕਿੱਧਰ ਹੈ? ਚਲ ਗਈ ਉਧਰ।
ਹੁਣ ਤੇ ਉਹ ਦਿੱਤਾ ਉਹਨਾਂ ਨੇ ਪਤੀਸਾ ਜਿਹਾ, ਤਾਂ ਹੀ ਭੱਜ ਗਈ ਬਾਹਰ।
ਹਾਂ ਹਾਂ ਹਾਂ।
ਫਤਿਹ।
ਚਲੋ ਜੀ, ਬਸ ਪਾ ਲੈ, ਪਾ ਲੈ, ਪਾ ਲੈ। ਓ ਓ ਓ ਓ, ਰੋਂਦਾ ਟਿੱਡੂ, ਰੋਂਦਾ ਟਿੱਡੂ ਨਾਲ ਗੱਲਾਂ ਕਰੀਏ, ਗੱਲਾਂ ਕਰੀਏ ਆਪਾਂ, ਹਨਾ?
ਉਹ ਨਹੀਂ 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 ਨਹੀਂ।
ਗੱਲਾਂ ਕਰਦਾ ਵਾ, ਗੱਲਾਂ ਕਰਦਾ ਵਾ। ਕਿੱਥੇ ਜਾਣਾ ਤੂੰ? ਬਾਹਰ ਧੁੰਦ ਪਤਾ ਕਿੰਨੀ ਪਈ ਹੈ।
ਬਾਹਰ ਚਲਾਈ ਸ਼ੀਸ਼ਾ ਡਾਊਨ ਰੱਖਿਆ, ਧੌਣ ਬਾਹਰ ਕੱਢ ਕੇ ਨਾ ਫੇਰ ਗੱਡੀ ਚਲਾਈ।
ਕੀ ਕਰਨ ਡਈ ਆ? ਕੀ ਕੀ ਖਾਣ ਡਈ ਆ? ਹੈਂ?
ਬਹੁਤ ਜ਼ਿਆਦਾ ਧੁੰਦ, ਤੈਨੂੰ ਕੀ ਦੱਸਾਂ ਮੰਮੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੰਮੀ।
ਬੜਾ ਔਖਾ ਆ। ਇਹ ਤੁਹਾਡੇ ਮੋੜ ਤੋਂ ਅੱਗੇ ਨਿਕਲ ਗਏ।
ਕੀ ਖਾਦਾ?
ਕਿੱਦਾਂ ਦੀ
ਹੋਰ ਕੀ, ਕਿਰਨ ਦੀਦੀ ਹੁਣਾਂ ਦਾ ਮੋੜ ਮੈਨੂੰ ਚੇਤਾ ਭੁੱਲ ਗਿਆ, ਮੈਂ ਤੇ ਗਾਂਹ ਚੱਲ ਗਿਆ ਹਾਂ।
ਖਾ ਕੀ? ਲਾਚੀ।
ਪਿੰਡ ਚ ਲੈ ਚੱਲੇ।
ਪਿੰਡ 'ਚ ਮੈਂ ਲੈ ਗਿਆ ਕਾਰ ਗਾਂਹ।
ਚੱਲ ਠੀਕ। ਜੇ ਭੂਆ ਨੂੰ ਪੁੱਛ ਭੂਆ ਕਰਨ ਡਈ, ਕਿ ਭੂਆ ਕੀ ਕਰਨ ਡਈ?
ਹਾਂਜੀ, ਅੰਮੇ ਆਪਾਂ ਚਾਹ ਘੁੱਟ ਪੀ ਲਈਏ, ਪੀ ਲਈਏ। ਠੀਕ ਹੈ, ਬਾਕੀ
ਪਤਾ ਇਹਦੀ ਗੱਲ ਸੁਣਿਓ, ਵੇਖੋ ਵੇਖੋ ਕਾ ਕੀ ਖਾਣਾ ਉਹਨੂੰ ਪੁੱਛੋ।
ਕੀ ਖਾਣਾ ਹਰਗੁਣ? ਹੈਂ? ਸੰਤਰਾ? ਠੰਡ ਬੜੀ ਏ।
ਸੰਤਰਾ ਵਾ ਨਹੀਂ ਪਤਾ ਈ ਉਹ ਬੜੇ ਚਿਰ ਦਾ ਪਹਿਲਾਂ ਮੈਨੂੰ ਆਂਦੀ ਵੱਡਾ ਖਾਣਾ ਵਾ।
ਸੰਤਰੇ ਪਏ। ਨਾ ਮੇਰਾ ਪੁੱਤ, ਸੰਤਰਾ ਨਹੀਂ ਖਾਣਾ, ਪਤਾ ਕਿੰਨੀ ਠੰਡ।
ਤੇ ਲਾਚੀ ਨੂੰ ਪਤਾ ਲਾਚੀ ਨੂੰ ਕੀ ਕਹਿੰਦੀ? ਗਾਚੀ ਖਾਣੀ ਆ। ਲਾਚੀ ਖਾਣੀ ਆ, ਗਾਚੀ ਗਾਚੀ ਕਿਹੜੀ ਕੀ ਉਹ?
ਉਹ ਆਹ ਕੀ ਬਣ ਗਿਆ ਭਾਜੀ?
ਧੁੰਦ ਕਰੋ ਚੱਕ ਤੁਸੀਂ ਕਿੰਨੇ। ਮੈਂ ਮੈਂ ਤਾਂ ਕਹਿੰਦਾ ਇੱਥੇ ਰਹਿ ਪਓ, ਸਵੇਰੇ ਚੱਲ ਜਿਓ। ਮਤਲਬ ਸੌਣਾ ਹੀ ਹੈ ਜਾ ਕੇ, ਕੀ ਕਰਨਾ।
ਆਹ ਤੇ ਬਹੁਤ ਅੱਤ ਹੋਈ ਆ ਧੁੰਦ ਵਾਲੀ ਤੇ ਯਾਰ।
ਵੇਖਾਂ ਹੀ ਨਹੀਂ।
ਕਿੱਦਾਂ ਫਿਰ?
ਮੈਨੂੰ ਤਾਂ ਡਰ ਹੀ ਲੱਗਣ ਡਿਆ।
ਗੱਡੀ ਦੀ ਲਾਈਟ ਵੀ ਨੀ।
ਰਹਿ ਪਈ ਗਏ। ਆਹ ਤੇ ਬਹੁਤ ਅੱਤ ਹੋਈ ਆ। ਹੁਣ ਮੈਨੂੰ ਗੱਡੀ ਦੀ ਲਾਈਟਾਂ ਲੂਟਾਂ ਜਗਾ ਕੇ ਵੇਖ ਲੈਂਦੇ ਸੀ, ਹੁਣ ਫੜੂੰਗੀ ਇਹਨੂੰ।
ਇਹਦੀ ਨੱਕ ਕਿੱਧਰ ਨੂੰ ਕੰਡੀ।
ਪਤਾ ਕੀ, ਇੱਥੋਂ ਹੀ ਨੀ ਮੋੜ ਹੀ ਨਹੀਂ ਵਿਖਦਾ ਪਿਆ ਸੀ ਤੇ ਅੱਗੇ ਤੇ ਹੁਣ ਤੇ ਜ਼ਿਆਦਾ ਵੱਧ ਗਈ।
ਇਹ ਰੋਜ਼ ਇੰਨੀ ਪੈ ਅੰਦਰ ਵੜ ਜਾਂਦੀ ਧੁੰਦ ਸਾਡੇ, ਇੱਥੋਂ ਆ ਸਾਰਾ ਭਰ ਜਾਂਦਾ।
ਸਾਡੇ ਤਾਂ ਇੱਥੇ ਠੰਡ ਬੜੀ ਰਹਿੰਦੀ ਆ ਜਿਹੜੀ ਜਗ੍ਹਾ।
ਮਗਰ ਲਾਈਟ ਸਹੀ ਕਰਾਈ ਨਹੀਂ ਮੈਂ ਅਜੇ।
ਉਹ ਰਹਿਣ ਦੇ, ਲਾਈਟ ਸਹੀ ਹੋ ਜੂਗੀ, ਐਵੇਂ ਖਰਚੇ ਕਰੀ ਕਰੀ ਜਾਣੇ। ਜਿੱਦਾਂ ਚੱਲਦਾ ਚਲਾਓ, ਕੋਈ ਗੱਲ ਨਹੀਂ। ਲੈ ਵੀ ਦੀਪ ਹੁਣੀ ਆਏ ਹੁਣੇ, ਚੱਲ ਗਏ ਉਹ ਵੀ। ਮੈਂ ਤਾਂ ਕਿਹਾ ਰਹੋ, ਪਰ ਨਹੀਂ, ਕਹਿੰਦੇ ਸਵੇਰੇ ਟਾਈਮ ਨੂੰ ਸਲੂਨ ਖੋਲ੍ਹਣਾ ਵਾ ਤੇ ਫਿਰ ਅਸੀਂ ਜਾਣਾ। ਮੈਂ ਕਿਹਾ ਚਲੋ ਉਹਨਾਂ ਦੀ ਮਰਜ਼ੀ, ਨਹੀਂ ਰਹੇ। ਕਹਿੰਦੇ ਫੇਰ ਆਵਾਂਗੇ ਆਪਾਂ ਲੋਹੜੀ ਤੇ। ਤੇ ਮੈਂ ਇਹ ਬੂਟ ਲੈਣ ਵਿਖਾਵਾਂ ਉਹਨਾਂ ਦੇ ਬੂਟ ਵਿਖਾਉਣੇ ਚੇਤਾ ਭੁੱਲ ਗਿਆ ਦੀਪ ਨੂੰ ਵੀ।
ਹੂੰ
ਤੇ ਹੋਰ ਵੀ ਕੁਛ ਸਮਾਨ ਲਿਆ, ਵਿਖਾਵਾਂ ਤੈਨੂੰ। ਹੂੰ ਆ ਵੇ ਥੱਲੇ ਹੇਠਾਂ ਆ ਲੈਂਦੇ ਆ, ਦਿਖਾਵਾਂ ਤੈਨੂੰ ਮੈਂ। ਆ ਵੇ,
ਹੂੰ ਬਹੁਤ ਸੋਹਣੇ ਆ।
ਪਾ ਕੇ ਵੇਖਾਂ ਭਲਾ। ਇਹ ਨੌ ਨੰਬਰ ਦੇ ਤਾ ਉਹਨੇ ਮੈਨੂੰ, ਆਂਦਾ ਜੇ ਅੱਠ ਨੰਬਰ ਟੈ ਅੱਠ ਨੰਬਰ ਪਾਉਣ ਡਿਆ, ਅੱਠ ਨੰਬਰ ਟਾਈਟ ਹੋਣ ਡਿਆ।
ਹੂੰ ਨਹੀਂ ਠੀਕ ਵਾ, ਇਹ ਅੱਗੋਂ ਹੁੰਦੇ ਇਦਾਂ ਦੇ ਆ।
ਲੰਬੜ ਜਿਹੇ ਹੁੰਦੇ ਬੂਟ, ਲੰਬੇ ਲੰਬੇ ਜਿਹੇ।
ਹੂੰ ਇਹਦੀ ਲੁੱਕ ਵੱਖਰੀ ਹੁੰਦੀ, ਸੋਹਣੇ ਲੱਗਦੇ ਪਾਏ।
ਲੈ ਬਈ ਕਰੋ ਚੈੱਕ, ਕਿਵੇਂ ਆ? ਵਧੀਆ ਲੱਗੇ? ਸ਼ੀਸ਼ਾ ਸਾਡੇ ਕੋਲ ਹੈ ਨਹੀਂ ਹੁਣ ਵੇਖਣ ਵਾਸਤੇ ਕਰਨਾ।
ਇੱਥੇ ਖਲੋ ਕੇ ਦੱਸੋ ਮੇਰੇ ਸਾਹਮਣੇ। ਹੂੰ ਬੜੇ ਸੋਹਣੇ ਲੱਗਦੇ।
ਕਿਵੇਂ ਆ?
ਹੂੰ
ਠੀਕ ਆ। ਇੱਕ ਤੱਸਿਆਂ ਵਾਲੇ ਮੇਰੇ ਬੂਟ ਹੁੰਦੇ, ਪਤਾ ਨਹੀਂ ਕਿੱਥੇ ਰਹਿ ਗਏ, ਤਸਮੇ ਕੱਟੇ ਹੁੰਦੇ ਕਦੇ ਮੈਂ। ਇੱਕ ਆਹ ਬਲੇਜ਼ਰ ਵਾ ਤੇ ਇੱਕ ਆਹ ਲੈਂਦਾ ਵਾ ਨਵਾਂ, ਤੇ ਇਹ ਆਪਾਂ ਵੇਖਦੇ ਹਾਂ ਪਾ ਕੇ ਕਿਹੜਾ ਆਪਾਂ ਨੂੰ ਸੈੱਟ ਆਉਂਦਾ। ਚਲੋ ਆਹ ਪਾ ਕੇ ਵੇਖਾਂ ਪਹਿਲਾਂ।
ਹੂੰ ਇਹ ਹੁਣ ਪਾ ਕੇ ਦੇਖਣ ਲੱਗੇ ਨੇ ਕਿ ਕਿਵੇਂ ਦਾ ਲੱਗਦਾ ਹੈ।
ਲੈ ਬਈ
ਮੈਨੂੰ ਤਾਂ ਸੋਹਣਾ ਲੱਗਾ ਤੇ ਤੁਹਾਨੂੰ ਕਿਵੇਂ ਦਾ ਲੱਗਾ?
ਬਣੀ ਗੱਲ
ਬਣੀ ਗੱਲ ਪੂਰੀ ਐਂਡ ਕਰਾਤੀ। ਮੈਂ ਨੀ ਟੌਰ ਤੁਹਾਡੀ ਹੋਣੀ ਸਵੇਰੇ।
ਮੁੰਡਾ। ਲੈ ਵੀ ਦੂਸਰਾ ਕਲਰ ਆ ਵਾ। ਹਰ ਫਤਿਹ ਸਾਡਾ ਵੇਖੋ, ਟਾਈਮ ਹੋ ਚੁੱਕਾ ਗਿਆਰਾਂ ਵਜੇ ਦਾ ਤੇ ਹਰ ਫਤਿਹ ਸੌਣ ਦਾ ਨਾਂ ਨਹੀਂ ਲੈਣ ਡਿਆ ਜੀ। ਆਹ ਦੇਖਦੇ ਚੈੱਕ ਕਰਕੇ ਆਹ ਕਿੱਦਾਂ ਦਾ।
ਹਾਂ ਤੇ ਮੈਂ ਕੀ ਹੁਣ
ਆਹ ਵੀ ਕਲਰ ਸਹੀ ਹੈ। ਦੋ ਵਿਆਹ ਪਏ ਆਪਾਂ ਤਾਂ ਹੀ ਇੱਕ ਬਲੇਜ਼ਰ ਲੈਂਦਾ ਤੇ ਇੱਕ ਆਹ।
ਮੈਂ ਤੁਹਾਨੂੰ ਹੁਣ ਕੀ ਕਵਾਂ, ਤੁਸੀਂ ਤੇ ਜਿਹਨੂੰ ਕਹਿੰਦੇ ਆ ਆਤੀ ਕਰਾਈ ਆ।
ਲੈ ਵੀ ਦੂਜਾ ਕਲਰ ਆਹ ਪਾ ਕੇ ਵੇਖਿਆ, ਵੇਖੋ ਕਰੋ ਚੈੱਕ ਕਿਵੇਂ ਲੱਗਾ ਫਿਰ। ਵਧੀਆ ਲੱਗਾ। ਇੱਕ ਆਪਾਂ ਵਿਆਹ 'ਚ ਆਹ ਪਾ ਲਾਂਗੇ, ਇੱਕ ਵਿਆਹ 'ਚ ਉਹ ਪਾ ਲਾਂਗੇ। ਹੁਣ ਵੇਖਦੇ ਹਾਂ ਕੱਲ੍ਹ ਕਿਹੜਾ ਪਾਉਂਦੇ ਆ, ਆਹ ਪਾਉਂਦੇ ਆ ਕਿ ਉਹ ਪਾਉਂਦੇ ਆ।
ਐਸ ਕਲਰ ਦਾ ਵਾ ਉਹ।
ਇਹ ਗੱਲਾਂ ਕਰਦੀ ਆ ਮੇਰੇ ਕੋਲ ਕਰ ਲੋ ਫਿਰ, ਕਰ ਲੋ ਫਿਰ ਗੱਲ, ਕਰ ਲੋ, ਕਰ ਲੋ, ਕਰ ਲੋ, ਕਰ ਲੋ।
ਆ ਜਿੱਦਾਂ ਦੀ ਦਸਤਾਰ ਦਾ ਕਲਰ ਆ ਨਾ, ਇਸ ਕਲਰ ਦਾ ਉਹ ਕੋਟ ਆ। ਤੇ ਆ ਵੀ ਆਪਾਂ ਬਲੇਜ਼ਰ ਹੀ ਲਿਆ ਫਿਲਹਾਲ। ਚਲੋ ਆਹ ਬੈਚ ਨਾਲ ਲੱਗਾ ਲਗਾਇਆ ਆਇਆ, ਕਰੋ ਚੈੱਕ।
ਤੁਸੀਂ ਗੱਲਾਂ ਕਰਨੀਆਂ।
ਤੇ ਬਾਕੀ ਚਲੋ ਫਿਰ ਮਿਲਦੇ ਹਾਂ ਸਵੇਰੇ ਤੁਹਾਨੂੰ ਵਿਆਹ ਤੇ। ਤੇ ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ ਤੇ ਸਾਨੂੰ ਫੇਸਬੁੱਕ ਤੇ ਤੇ ਸਨੈਪਚੈਟ ਤੇ ਜ਼ਰੂਰ ਐਡ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।
Thank you.
ਲੈ ਵੀ ਰਾਤ ਦੇ ਵੱਜ ਚੁੱਕੇ ਸਾਢੇ ਬਾਰਾਂ ਤੇ
ਮੈਂ ਕਿਵੇਂ ਦੀ ਲੱਗਦੀ ਪਈ ਆ? ਇੱਕ ਕੰਨ 'ਚ ਪਾਇਆ ਨੀ, ਮੈਂ ਪਿਆ ਪਾ ਕੇ ਦੇਖਦੀ ਪਈ ਇਹ ਨੈਕਲਸ ਕਿਵੇਂ ਦਾ ਲੱਗਦਾ ਪਿਆ।
ਨਕਲ ਚੈੱਕ ਹੋ ਰਿਹਾ ਵਾ, ਸਵੇਰੇ ਵਿਆਹ ਜਾਣਾ।
ਨੈਕਲਸ ਇਹ ਲੈ ਕੇ ਆਈ ਮੇਰੀ ਭਾਬੀ, ਮਤਲਬ ਕਿ ਮੈਂ ਉਹ ਗਏ ਹੋਏ ਸੀ ਮਾਰਕੀਟ ਤੇ ਮੈਂ ਉਹਨਾਂ ਕੋਲ ਫੋਨ ਕਰਕੇ ਤੇ ਮੰਗਾਇਆ। ਮੈਂ ਕਿਹਾ ਮੇਰੇ ਲਈ ਲੈ ਕੇ ਆਇਓ, ਕਿਉਂਕਿ ਹਨੇਰਾ ਹੋ ਗਿਆ, ਹਰ ਫਤਿਹ ਨਾਲ ਔਖਾ ਹੋ ਜਾਂਦਾ ਜਾਣਾ। ਫਿਰ ਉਹਨਾਂ ਕੋਲ ਮੰਗਾ ਲਿਆ ਮੈਂ। ਸੋਹਣਾ।
ਚਲੋ ਮਿਲਦੇ ਆ ਤੁਹਾਨੂੰ ਫਿਰ ਸਵੇਰੇ ਵਿਆਹ ਤੇ। ਬਾਏ ਬਾਏ, ਗੁੱਡ ਨਾਈਟ।
ਸਵੇਰੇ ਸਾਡੀ ਲੁੱਕ ਦੇਖਿਓ ਕਿਵੇਂ ਦੀ, ਅਸੀਂ ਕਿਵੇਂ ਲੱਗਦੇ ਪਏ, ਜ਼ਰੂਰ ਦੱਸਿਓ।